ਪਹਿਲਾਂ ਗੱਲ ਕਰ ਲਓ ਜੀ ਅਗਲੇ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ ਔਰ ਤੁਹਾਡੇ ਨਾਲ ਕੀ ਇਹੋ ਜਿਹੀ ਗੱਲਬਾਤ ਹੋਈ ਹੈ ਜਿਹੜੀ ਅੱਜ ਤੁਹਾਨੂੰ ਮੀਡੀਆ ਬੁਲਾਉਣਾ ਪਿਆ?
ਮੇਰਾ ਨਾਮ ਮਨਦੀਪ ਕੌਰ ਹੈ ਜੀ। ਮੇਰਾ 2 ਅਗਸਤ ਦੇ ਵਿੱਚ 6 ਤਰੀਕ ਨੂੰ ਆਪਰੇਟ ਹੋਇਆ ਜੀ ਇੱਥੇ ਪੋਲਿਪ ਦਾ, ਡਾਕਟਰ ਸਾਵਲੀ ਨੇ ਕੀਤਾ ਗਿਆ ਇਸੇ ਹਸਪੀਟਲ ਦੇ ਵਿੱਚ। 2 ਮਹੀਨਿਆਂ ਬਾਅਦ ਮੇਰੇ ਫੇਰ ਉੱਥੇ ਪੇਨ ਹੋਈ ਆ। ਮੈਂ ਦੁਬਾਰਾ ਉਹ ਇੱਥੇ ਹਸਪੀਟਲ ਦੇ ਵਿੱਚ ਜੀਵਨ ਹਸਪੀਟਲ, ਜੀਵਨ ਹਸਪੀਟਲ।
ਕਿਹੜੇ ਹਸਪਤਾਲ ਚ ਆਪਰੇਟ ਕੀਤਾ ਗਿਆ ਤੁਹਾਡਾ? ਆ ਕਿੰਨੇ ਕਾਹਦਾ ਆਪਰੇਟ ਕੀਤਾ ਗਿਆ ਤੁਹਾਡਾ ਜੀ?
ਮੇਰਾ ਪੋਲਿਪ ਦਾ ਆਪਰੇਟ ਹੋਇਆ ਜੀ।
ਕਿਹੜੇ ਡਾਕਟਰ ਨੇ ਕੀਤਾ ਸੀ ਜੀ?
ਡਾਕਟਰ ਸਾਵਲੀ ਨੇ ਕੀਤਾ ਜੀ।
ਆ ਕੀ ਕਹਿਣਾ ਚਾਹੁੰਦੇ ਹੋ?
ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਇੱਥੋਂ ਆਪਰੇਟ ਕਰਵਾਇਆ, 2 ਮਹੀਨੇ ਬਾਅਦ ਮੇਰੇ ਫੇਰ ਪੇਨ ਹੋਈ ਆ। ਮੈਂ ਡਾਕਟਰ ਸਾਵਲੀ ਕੋਲੇ ਗਈ ਉਹਨਾਂ ਦੇ ਘਰੇ ਵੀ ਮੇਰਾ ਦੁਬਾਰੋਂ ਪੇਨ ਹੋ ਰਹੀ ਹੈ, ਮੈਮ ਮੈਨੂੰ ਮੈਡੀਸਨ ਲਿਖ ਦਿਓ। ਉਹਨਾਂ ਨੇ ਮੈਨੂੰ ਪਹਿਚਾਨਣ ਤੋਂ ਇਨਕਾਰ ਕਰਤਾ ਵੀ ਮੈਂ ਤੁਹਾਨੂੰ ਨਹੀਂ ਜਾਣਦੀ ਹੈਗੀ। ਉਸ ਤੋਂ ਬਾਅਦ ਅਸੀਂ ਹਸਪੀਟਲ ਦੇ ਵਿੱਚ ਫੇਰ ਫੋਨ ਕੀਤਾ ਜੀ, ਤੁਹਾਡੇ ਮੈਡਮ ਨੇ ਸਾਨੂੰ ਪਹਿਚਾਨਣ ਤੋਂ ਇਨਕਾਰ ਕਰਤਾ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡਾ ਚੈੱਕਅਪ ਕਰ ਲੈਂਦੇ ਹਾਂ ਦੁਬਾਰੋਂ। ਫਿਰ ਸਾਨੂੰ ਇੱਕ ਹੋਰ ਕੇਅਰ ਹਸਪੀਟਲ ਦੇ ਵਿੱਚ ਭੇਜਿਆ ਗਿਆ। ਉੱਥੇ ਜਦੋਂ ਅਸੀਂ ਇਹ ਅਲਟਰਾਸਾਊਂਡ ਕਰਵਾਇਆ ਤੇ ਮੇਰਾ ਪੋਲਿਪ ਉੱਥੇ ਹੀ ਪਿਆ ਐਜ਼ it is, ਜਿਹੜਾ ਅਸੀਂ ਆਪਰੇਟ ਕਰਵਾਇਆ ਸੀ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਆਪਰੇਟ ਕੀਤਾ ਹੀ ਨਹੀਂ ਹੈਗਾ ਡਾਕਟਰ ਸਾਵਲੀ ਨੇ, ਇਹ ਅਣਗਹਿਲੀ ਕੀਤੀ ਗਈ ਹੈ ਜੀ ਸਾਡੇ ਨਾਲ।
ਕਿੰਨੇ ਪੈਸੇ ਲੱਗੇ ਆਪਰੇਸ਼ਨ ਦੇ?
ਆਪਰੇਸ਼ਨ ਦੇ ਸਾਡੇ 30-32 ਹਜ਼ਾਰ ਰੁਪਇਆ ਲੱਗ ਗਿਆ ਵਿਦ ਮੈਡੀਸਨ।
ਤੇ ਉਦੋਂ ਉਹਨਾਂ ਨੇ ਕੋਈ ਫਾਈਲ ਵਗੈਰਾ ਤਿਆਰ ਕੀਤੀ ਤੁਹਾਡਾ ਆਪਰੇਸ਼ਨ ਹੋਇਆ ਹੈ?
ਹਾਂਜੀ ਹਾਂ, ਆਪਰੇਸ਼ਨ ਦੀ ਫਾਈਲ ਤਿਆਰ ਕੀਤੀ ਹੈ ਜੀ। ਮੇਰੇ 16 mm ਦੀ ਸੀਗੀ ਜਿਹੜੀ, ਹੁਣ 13 ਦੀ ਹੈ।
ਜਦੋਂ ਤੁਹਾਨੂੰ ਆਪਰੇਟ ਕੀਤਾ ਗਿਆ, ਤੁਹਾਨੂੰ ਐਨਸਥੀਸੀਆ ਦਿੱਤਾ ਗਿਆ ਸੀ?
ਹਾਂਜੀ ਹਾਂ, ਐਨੀਥੀਸੀਆ ਦਿੱਤਾ ਗਿਆ ਸੀਗਾ ਜੀ ਮੈਨੂੰ। ਤੇ 2 ਦਿਨ ਮੈਨੂੰ ਐਡਮਿਟ ਵੀ ਰੱਖਿਆ ਗਿਆ ਹਸਪੀਟਲ ਦੇ ਵਿੱਚ। ਦੂਸਰੇ ਦਿਨ ਮੈਨੂੰ ਸ਼ਾਮ ਨੂੰ ਇਹਨਾਂ ਨੇ ਡਿਸਚਾਰਜ ਕੀਤਾ ਜੀ। ਮੇਰੀ ਸਾਰੇ ਫਾਈਲਾਂ ਰੈਡੀ ਨੇ, ਸਾਰੀਆਂ ਫਾਈਲਾਂ ਮੇਰੇ ਕੋਲ ਹੈਗੀ ਆ ਇਸ ਟਾਈਮ।
ਨਹੀਂ, ਤੁਹਾਡਾ ਜਿਹੜਾ ਆਪਰੇਟ ਕੀਤਾ ਗਿਆ, ਤੁਸੀਂ ਕਹਿੰਦੇ ਤੁਹਾਡਾ ਆਪਰੇਟ, ਤੁਹਾਡੇ ਕਹਿਣ ਦੇ ਮੁਤਾਬਕ ਕਿ ਤੁਹਾਡਾ ਆਪਰੇਸ਼ਨ ਤਾਂ ਕੀਤਾ ਗਿਆ ਪਰ ਕੀਤਾ ਨਹੀਂ ਗਿਆ, ਜਿਹੜੀ ਤੁਹਾਡੀ ਉਹ ਨੋਟਿਸ ਉੱਥੇ ਤੋਂ ਉੱਥੇ ਪਈ ਹੈ।
ਹਾਂਜੀ। ਹਾਂਜੀ।
ਤੁਹਾਨੂੰ ਉਸ ਤੋਂ ਬਾਅਦ ਕੀ ਕਿਹਾ ਗਿਆ ਜੀ ਡਾਕਟਰ ਵੱਲੋਂ?
ਸਰ, ਅਸੀਂ ਉਹਨਾਂ ਨੂੰ ਰਿਪੋਰਟਾਂ ਦਿਖਾਈਆਂ, ਉਹ ਕਹਿੰਦੇ ਰੀਗਰੋਥ ਹੋ ਜਾਂਦੀ ਹੈ ਜੀ, ਵੀ ਨਾਲ ਦੀ ਨਾਲ ਰੀਗਰੋਥ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਅਸੀਂ ਹੋਰ ਵੀ ਇੱਕ ਦੋ ਥਾਵਾਂ ਤੋਂ ਪਤਾ ਕੀਤਾ ਵੀ ਰੀਗਰੋਥ ਆਫਟਰ 3 ਮੰਥਸ ਹੁੰਦੀ ਹੈ, ਨਾਲ ਦੀ ਨਾਲ ਕਦੇ ਵੀ ਰੀਗਰੋਥ ਨਹੀਂ ਹੁੰਦੀ ਹੈ। ਹੁਣ ਇਹ ਕਹਿੰਦੇ ਆ ਸਰ, ਮੈਂ ਇਹੀ ਕਹਿਣਾ ਪ੍ਰਸ਼ਾਸਨ ਨੂੰ, ਆਪਣੇ ਸਾਰੇ ਮੀਡੀਆ ਵਾਲਿਆਂ ਨੂੰ ਤੇ ਆਪਣੇ ਜਿਹੜੇ ਹਸਪੀਟਲ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਵੀ ਇਹ ਜਿਹਾ ਅਣਗਹਿਲੀ ਕਿਸੇ ਨਾਲ ਨਾ ਕੀਤੀ ਜਾਵੇ।
ਤੇ ਹੁਣ ਕੀ ਕਹਿਣਾ ਚਾਹੋ?
ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਜੀ। ਸਾਰੀ ਲੇਡੀਜ਼ ਦੀ ਪੇਨ ਇੱਕੋ ਹੀ ਆ, ਵੀ ਇਹ ਸਮਝਦੇ ਹੀ ਨਹੀਂ ਹੈਗੇ ਵੀ ਪੇਨ ਕੀ ਚੀਜ਼ ਹੈ ਜੀ। ਮੈਂ 8ਵੇਂ ਮਹੀਨੇ ਦੀ ਪੇਨ 'ਚ ਹੁਣ ਤੱਕ ਪੇਨ 'ਚ ਆ ਜੀ। ਮੇਰਾ ਨਾ ਇਹਨਾਂ ਨੇ ਸਹੀ ਤਰੀਕੇ ਨਾਲ ਆਪਰੇਟ ਕੀਤਾ, ਨਾ ਮੈਨੂੰ ਕੋਈ ਮੈਡੀਸਨ ਦੇ ਰਹੇ ਆ ਚੱਜ ਨਾਲ।
ਮੈਮ, ਇਸ ਤੋਂ ਪਹਿਲਾਂ ਵੀ ਕਦੀ ਇਹਦਾ ਇਲਾਜ ਕਰਵਾਇਆ ਇਸ ਹਸਪਤਾਲ ਤੋਂ?
ਨਹੀਂ, ਹਾਂਜੀ ਹਾਂ, ਪਹਿਲਾਂ ਵੀ ਅਸੀਂ ਇੱਕ ਦੋ ਵਾਰ ਮੈਡੀਸਨ ਊਂ ਵੈਸੇ ਲੈ ਲੈਂਦੇ ਹਾਂ, ਉਹ ਨਹੀਂ, ਆਪਰੇਟ ਪਹਿਲੀ ਵਾਰ ਕਰਵਾਇਆ ਸਰ ਅਸੀਂ।
ਨਹੀਂ, ਤੁਹਾਨੂੰ ਇਹ ਮੈਡੀਕਲ ਨੈਗਲੀਜੈਂਸੀ ਲੱਗ ਰਹੀ ਹੈ ਕਿ ਇੱਕ ਤਰ੍ਹਾਂ ਸਕੈਮ ਲੱਗ ਰਿਹਾ?
ਸਕੈਮ ਹੈ ਜੀ, ਸਕੈਮ ਹੈ
ਸਰ, ਸਕੈਮ ਹੀ ਲੱਗਦਾ, ਸਕੈਮ ਆ ਜੀ ਪੂਰਾ ਇਹ।
ਤੁਹਾਨੂੰ ਮੈਡੀਕਲ ਸਕੈਮ ਲੱਗ ਰਿਹਾ?
ਹਾਂਜੀ ਹਾਂ, ਐਨੀਥੀਸੀਆ ਦਾ ਦੇ ਕੇ।
ਜਾਣਬੁੱਝ ਕੇ ਸਕੈਮ ਹੈ ਜੀ। ਇਹਨਾਂ ਨੇ ਜਾਣਬੁੱਝ ਕੇ ਸਾਰਾ ਸਾਡੇ ਤੋਂ ਆਪਰੇਟ ਕਰਾ ਲਓ ਤੇ ਆਪਰੇਟ ਦੇ ਸਾਨੂੰ ਦੁਬਾਰਾ ਚਾਰਜਸ ਕਰਨੇ ਪੈਣਗੇ। ਸਾਨੂੰ ਤਾਂ ਇਹ ਸਕੈਮ ਲੱਗਦਾ ਕਿਉਂਕਿ ਪਹਿਲਾਂ ਇਹ 13 mm ਦੀ ਸੀ, ਹੁਣ ਪਹਿਲਾਂ 16 ਦੀ ਸੀ, ਹੁਣ ਕੱਟ ਕੇ 13 ਦੀ ਸਾਨੂੰ ਸ਼ੋਅ ਹੋ ਰਹੀ ਆ।
ਜਿਹੜਾ ਤੁਹਾਨੂੰ ਦੁਬਾਰਾ ਆਪਰੇਟ ਕਰਨ ਵਾਸਤੇ ਕਿਹਾ, ਕੀ ਉਸੇ ਡਾਕਟਰ ਵਾਸਤੇ ਕਿਹਾ ਗਿਆ ਜੀ?
ਹਾਂਜੀ, ਉਹੀ ਡਾਕਟਰ।
ਉਸ ਡਾਕਟਰ ਤੋਂ ਤੁਸੀਂ ਦੁਬਾਰਾ ਆਪਰੇਟ ਕਰਾ ਲਓ।
ਹਾਂ, ਸਾਡੇ ਹੀ ਹਸਪੀਟਲ 'ਚ ਦੁਬਾਰੇ ਆਪਰੇਟ ਕਰਾ ਲਓ।
ਸਾਡੇ ਹਸਪਤਾਲ ਦੁਬਾਰਾ ਕਰਾ ਤੇ ਇੱਦਾਂ ਦੇ ਬੜੇ ਕੇਸ ਸਾਹਮਣੇ ਆ ਰਿਹਾ, ਸਕੈਮ ਬਹੁਤ ਜ਼ਿਆਦਾ ਮੈਡੀਕਲ ਫੀਲਡ 'ਚ ਆ ਰਹੇ ਨੇ, ਤਾਂ
ਹਾਂ, ਸਾਨੂੰ ਇਹ ਕਿਹਾ ਗਿਆ ਜੀ ਇਹਨਾਂ ਨੇ। ਇਹ ਸਕੈਮ ਹੈ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹੋ ਜਿਹੇ ਮਤਲਬ ਡਾਕਟਰਾਂ ਦਾ ਲਾਇਸੈਂਸ ਵੀ ਕੈਂਸਲ ਕਰੇ ਸਰਕਾਰ, ਪੰਜਾਬ ਸਰਕਾਰ ਇਹ ਮਤਲਬ ਗੱਲ ਦੇਖੇ ਤੇ ਇਹੋ ਜਿਹੇ ਹਸਪੀਟਲਾਂ ਨੂੰ ਵੀ ਬੰਦ ਕੀਤਾ ਜਾਵੇ ਜਿਹੜੇ ਐਦਾਂ ਦਾ ਧੋਖਾਧੜੀ ਦਾ ਧੰਦਾ ਚਲਾ ਰਹੇ ਆ ਜੀ।
ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੋਗੇ?
ਲੋਕਾਂ ਨੂੰ ਇਸ ਕਰਨਾ ਵੀ ਆਪਦਾ ਦੇਖ ਕੇ, ਜਾਣਕਾਰੀ ਲੈ ਕੇ ਫਿਰ ਕਿਸੇ ਡਾਕਟਰ ਨੂੰ ਹੱਥ ਪਵਾਵੇ। ਇਹ ਸਰੀਰ ਦੁਬਾਰੇ ਦੁਬਾਰੇ ਨਹੀਂ ਬਣਦੇ। ਪਰਮਾਤਮਾ ਨੇ ਇੱਕ ਵਾਰੀ ਆਪਾਂ ਨੂੰ ਅੰਗ ਦਿੱਤੇ ਆ ਤੇ ਇਹ ਡਾਕਟਰ ਨਹੀਂ ਇਹ ਸੋਚਦੇ, ਇਹ ਸਿਰਫ ਸਕੈਮ ਚਲਾ ਰਹੇ ਆ। ਇਹ ਸਿਰਫ ਇਹ ਦੇਖ ਰਹੇ ਆ ਵੀ ਸਾਨੂੰ ਪੈਸਾ ਕਿੱਥੋਂ ਬਣੇ। ਇਹ ਆਪਦਾ ਗੋਰਖ ਧੰਦਾ ਇਹਨਾਂ ਨੇ ਮਤਲਬ ਬੜਾ ਸੁਚੇਤੇ ਢੰਗ ਨਾਲ ਚਲਾ ਰਹੇ ਆ।
ਹਸਪਤਾਲ ਦਾ ਨਾਮ ਦੁਬਾਰਾ ਦੱਸ ਦਿਓ।
ਇਹ ਜੀਵਨ ਹਸਪੀਟਲ ਹੈ ਜੀ। ਇਹ ਸਾਂਵਲੀ ਗਰਗ ਜੀ ਨੇ ਤੇ ਉਹਨਾਂ ਨੇ ਇਹਨਾਂ ਦਾ ਆਪਰੇਟ ਕੀਤਾ ਸੀ ਤੇ ਅਸੀਂ ਨਾ ਸਾਂਵਲੀ ਗਰਗ ਨੂੰ ਜਾਣਦੇ ਨਾ ਕਿਸੇ ਨੂੰ, ਅਸੀਂ ਸਿਰਫ ਹਸਪੀਟਲ ਕੋਲੇ ਆਏ ਸੀ।
ਕਿੱਥੇ ਹੈ ਜੀ ਇਹ?
ਇਹਨਾਂ ਨੇ ਜਿਹੜਾ ਇਹਨਾਂ ਕੋਲੇ ਮਤਲਬ ਡਾਕਟਰ ਹੈਗੇ ਆ, ਉਹਨਾਂ ਤੋਂ ਸਾਡਾ ਆਪਰੇਟ ਕਰਾਇਆ ਗਿਆ, ਪਰ ਇਹ ਸਕੈਮ ਹੈ ਜੀ ਇੱਕ ਤਰ੍ਹਾਂ ਦਾ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਸਰ, ਕੀ ਨਾਮ ਹੈ ਜੀ ਆਪਣਾ? ਹਸਪਤਾਲ ਦਾ ਕੀ ਨਾਮ ਹੈ?
Jeevan multi speciality
ਆਪਣਾ ਅਸਲ ਸਰ, ਬਾਹਰ ਪੇਸ਼ੈਂਟਸ ਖੜੇ ਸੀ, ਉਹਨਾਂ ਦੇ ਵੱਲੋਂ ਕੁਝ ਬਲੇਮ ਤੁਹਾਡੇ ਹਸਪੀਟਲ ਤੇ ਤੁਹਾਡੇ ਡਾਕਟਰ ਦੇ ਉੱਪਰ ਲਗਾਏ ਗਏ ਆ ਵੀ ਉਹਨਾਂ ਦੇ ਵੱਲੋਂ ਇੱਕ ਆਪਰੇਟ ਕੀਤਾ ਗਿਆ, ਜੋ ਕਿ ਆਪਰੇਟ ਸਿਰਫ ਕਾਗਜ਼ੀ ਕਾਰਵਾਈ ਦੇ ਵਿੱਚ ਦਿਖਾਇਆ ਗਿਆ, ਐਕਚੁਅਲ ਵਿੱਚ ਆਪਰੇਟ ਨਹੀਂ ਹੋਇਆ।
Sumesh Kaushal. ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਉਹ ਇੱਕ ਜਿਹੜਾ ਵੀ ਪ੍ਰੋਸੀਜਰ ਹੋਇਆ ਹੈ, ਉਸ ਦੇ ਵਿੱਚ ਐਂਡੋਮੈਟਰੀਅਮ ਪੋਲਿਪ ਕਰਕੇ ਕਿਹਾ ਗਿਆ ਕਿ ਉਹ ਰਿਮੂਵ ਹੋਣਾ ਸੀ ਉਸ ਪੇਸ਼ੈਂਟ the, but patient ਦੇ ਇਲਜ਼ਾਮ ਨੇ ਕਿ ਉਹ ਐਂਡੋਮੈਟਰੀਅਮ ਪੋਲਿਪ ਮੇਰਾ ਆਪਰੇਟ ਹੀ ਨਹੀਂ ਕੀਤਾ ਗਿਆ, ਉਹ ਮੇਰੇ ਕੋਲ ਦੁਬਾਰਾ ਉਸ ਦੀ ਰਿਪੋਰਟ ਦੇ ਵਿੱਚ ਦੁਬਾਰਾ ਆ ਗਿਆ। ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉਹ ਪ੍ਰੋਸੀਜਰ ਕਰਾਇਆ, ਇੱਥੇ ਸਾਰਾ ਕੁਝ ਹੋਇਆ, ਉਸ ਦੀ ਬਾਇਪਸੀ ਲਿੱਤੀ। ਬਾਇਪਸੀ ਲੈਣ ਤੋਂ ਬਾਅਦ ਉਹ ਤੀਜੀ ਜਗ੍ਹਾ ਤੇ ਬਾਇਪਸੀ ਦੀ ਰਿਪੋਰਟ ਹੋਈ। ਉਸ ਰਿਪੋਰਟ ਦੇ ਵਿੱਚ ਦੇਖੋ, ਨੀਚੇ ਲਿਖਿਆ ਹੋਇਆ ਕਿ ਐਂਡੋਮੈਟਰੀਅਮ ਪੋਲਿਪ ਹੈ। ਜੇ ਉਹ ਕੱਢਿਆ ਹੀ ਨਹੀਂ ਤਾਂ ਉਹਦੀ ਰਿਪੋਰਟ ਦੇ ਵਿੱਚ ਕਿੱਥੋਂ ਆ ਜਾਏਗਾ? ਜੇ ਉਹਦਾ ਆਪਰੇਟ ਹੋਇਆ ਤਾਂ ਹੀ ਆ ਗਿਆ ਨਾ, ਡਾਕਟਰ ਨੇ ਆਪਣੇ ਕੋਲੋਂ ਥੋੜ੍ਹੀ ਦੇ ਦਿੱਤਾ। ਉਹਦੇ ਚੋਂ ਰਿਮੂਵ ਕਰਕੇ ਉਹ ਪੀਸ ਲਿੱਤਾ ਗਿਆ, ਫਿਰ ਉਸ ਲੈਬੋਰਟਰੀ ਤੇ ਗਿਆ, ਲੈਬੋਰਟਰੀ ਦੀ ਰਿਪੋਰਟ ਹੈ ਜਿਸ ਦੇ ਵਿੱਚ ਇਹ ਲਿਖਿਆ ਹੋਇਆ। ਇਸ ਦਾ ਮਤਲਬ ਇਹ ਹੈ ਕਿ ਉਸ ਦਾ ਆਪਰੇਟ ਹੋਇਆ। ਤਾਂ ਇੱਦਾਂ ਦੀ ਕੋਈ ਗੱਲ ਨਹੀਂ।
ਐਕਚੁਅਲ ਦੇ ਵਿੱਚ ਜੋ ਸਾਈਜ਼ ਕਿਹਾ ਜਾ ਰਿਹਾ, ਕਹਿੰਦੇ ਉਹ 16 mm ਦੀ ਸੀਗੀ ਤੇ ਉਹ 13 ਦੀ ਹਾਲੇ ਤੱਕ ਪੈਂਡਿੰਗ ਹੈ। ਕਿ ਇੰਨੀ ਜਲਦੀ ਇਹ ਦੁਬਾਰਾ ਗਰੋਥ ਕਰ ਸਕਦੀ ਹੈ ਪ੍ਰੋਪਰ ਤਰੀਕੇ ਰਿਮੂਵ ਨਹੀਂ ਹੋਇਆ?
ਹਾਂਜੀ, ਇਹ ਬੁੱਕਸ ਦੇ ਵਿੱਚ ਲਿਖਿਆ ਹੋਇਆ ਕਿ ਪੋਲਿਪ ਜਿਹੜਾ ਹੈਗਾ ਉਹ ਦੁਬਾਰਾ ਆ ਸਕਦਾ, ਦੁਬਾਰਾ।
ਸਰ, ਕੋਈ ਟਾਈਮ ਹੋਏਗਾ, ਕਿੰਨੇ ਟਾਈਮ ਤੱਕ?
ਸਰ, ਇਹਦੇ ਬਾਰੇ ਤਾਂ ਟੈਕਨੀਕਲ ਜਿਹੜੇ ਕੰਸਲਟੈਂਟ ਆ ਉਹ ਹੀ ਦੇਣਗੇ, ਪਰ ਆ ਸਕਦਾ ਇਸ ਚੀਜ਼ ਬਾਰੇ ਜਦੋਂ ਵੀ ਕਦੇ ਕੁਝ ਹੁੰਦਾ ਹੈ ਤਾਂ ਰੀਐਕਰੇਸ਼ਨ ਉਸ ਚੀਜ਼ ਦੀ ਹੁੰਦੀ।
ਸਰ, ਤੁਸੀਂ ਦੱਸਿਆ ਬੁੱਕ 'ਚ ਲਿਖਿਆ ਵੀ ਹੋ ਸਕਦਾ ਕੋਈ ਟਾਈਮ ਹੋਏਗਾ ਰਿਮੂਵ ਤੋਂ ਬਾਅਦ, ਕਿੰਨੇ ਟਾਈਮ ਬਾਅਦ?
ਹਾਂਜੀ ਹਾਂ, ਹਰ ਇੱਕ ਦੀ ਬਾਡੀ ਦੀ ਆਪਣੀ ਆਪਣੀ ਗਰੋਥ ਹੈ ਭਾਜੀ। ਕੋਈ ਕਿਸੇ ਦੀ ਕਿੱਦਾਂ, ਕਿਸੇ ਦੀ ਕਿੱਦਾਂ। ਤੁਹਾਡੀ ਬਾਡੀ ਦੀ ਬਣਾਵਟ ਹੋਰ ਹੈ, ਉਹਨਾਂ ਦੀ ਹੋਰ ਹੈ। ਕੋਈ ਗਰੋਥ ਜਲਦੀ ਕਰ ਰਿਹਾ, ਕੋਈ ਨਹੀਂ ਕਰ ਰਿਹਾ। ਕੋਈ 1 ਸੈਂਟੀਮੀਟਰ, 1 ਮਿਲੀਮੀਟਰ ਬਣਨ ਤੋਂ ਬਾਅਦ ਉੱਥੇ ਹੀ ਖੜਾ ਰਹਿ ਰਿਹਾ। ਇਹਦੇ ਬਾਰੇ ਕੋਈ ਕਿਸੇ ਦੇ ਕੋਲ ਕੋਈ ਉਹ ਨਹੀਂ ਹੈਗਾ। ਤਾਂ ਜਿੰਨਾ ਜਿੰਨਾ ਗਰੋਥ ਹੋਏਗੀ ਉੱਦਾਂ ਤਾਂ ਇਸੇ ਕਰਕੇ ਅਲਟਰਾਸਾਊਂਡ ਤੇ ਸੀਟੀ ਸਕੈਨ ਬਣੇ ਨੇ, ਜਿਹਦੇ ਵਿੱਚ ਪਤਾ ਲੱਗੇ ਵੀ ਕਿੰਨੀ ਟਾਈਮ ਦੇ ਵਿੱਚ ਕਿਹਦੀ ਗਰੋਥ ਹੋ ਰਹੀ ਹੈ। ਜਿਹਦੀ ਗਰੋਥ ਜ਼ਿਆਦਾ ਹੋ ਰਹੀ ਹੈ ਤਾਂ ਨੈਚੁਰਲ ਗੱਲ ਹੈ, ਉਸ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਵੀ ਅਗਰੈਸਿਵਲੀ ਹੀ ਕੀਤਾ ਜਾਊਗਾ।
ਮੈਂ ਜੀ ਬਹੁਤ ਚਿਰ ਤੋਂ ਆਪਣੀ ਸੰਸਥਾ ਦੀ ਕੰਮ ਕਰ ਰਹੀ ਹੈ, ਬਟ ਲੋਕਾਂ ਵੱਲੋਂ ਇਹ ਬਲੇਮ ਲਗਾਇਆ ਜਾ ਰਿਹਾ ਸਕੈਮ ਹੈ ਜੀ ਇੱਕ ਤਰੀਕੇ ਦੇ ਨਾਲ ਵੀ ਆਪਰੇਸ਼ਨ ਨਹੀਂ ਕਰਦੇ ਜਾਂ ਦੁਬਾਰਾ ਬੁਲਾ ਲਿਆ ਤਾਂ ਜਾਂਦਾ ਵੀ 25 ਤੋਂ 34,000 ਰੁਪਏ ਉਹਨਾਂ ਦਾ ਟ੍ਰੀਟਮੈਂਟ ਤੇ ਲੱਗਿਆ। ਤੁਹਾਡੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਦੁਬਾਰਾ ਆਪਰੇਟ ਕਰਵਾਉਣਾ।
ਦੇਖੋ, ਇਸ ਤਰ੍ਹਾਂ ਸੀਗਾ ਕਿ ਜਿਹੜਾ ਵੀ ਉਹ ਪ੍ਰੋਸੀਜਰ ਹੋਇਆ, ਜੇ ਉਹਨਾਂ ਦੀ ਹੁਣ ਦੁਬਾਰਾ ਗਰੋਥ ਹੋ ਗਈ ਹੈ, ਤਾਂ ਉਹ ਪੇਸ਼ੈਂਟ ਸਾਨੂੰ ਆ ਕੇ ਕਹਿ ਰਿਹਾ ਕਿ ਸਾਡਾ ਤਾਂ ਆਪਰੇਟ ਹੀ ਨਹੀਂ ਹੋਇਆ। ਅਸੀਂ ਉਹਨਾਂ ਨੂੰ ਸਾਰੀਆਂ ਰਿਪੋਰਟਾਂ ਦਿਖਾਈਆਂ, ਦੱਸ ਵੀ ਦਿੱਤਾ ਕਿ ਇੱਦਾਂ ਸਾਰਾ ਕੁਝ ਹੋਇਆ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਦੁਬਾਰਾ ਪੋਲਿਪ ਤੁਹਾਡਾ ਰਿਮੂਵ ਕਰ ਦਿੰਦੇ ਹਾਂ। ਉਹ ਕਹਿੰਦੇ ਨਹੀਂ, ਸਾਡਾ ਇੱਥੇ ਹੁਣ ਭਰੋਸਾ ਨਹੀਂ ਹੈਗਾ, ਅਸੀਂ ਇੱਥੇ ਨਹੀਂ ਕਰਾਉਣਾ। ਅਸੀਂ ਕਿਹਾ ਤੁਸੀਂ ਕਿਤੇ ਹੋਰ ਕਰਾ ਲਓ, ਅਸੀਂ ਉੱਥੇ ਕਹਿ ਦਿੰਦੇ ਹਾਂ। ਇੰਨੀ ਗੱਲ ਹੋਈ ਆ। ਉਸ ਤੋਂ ਬਾਅਦ ਉਹ ਸਾਨੂੰ ਹੁਣ ਸਾਡੇ ਤੋਂ ਪੈਸੇ ਮੰਗਣ ਲੱਗ ਗਏ, ਸਾਡੇ ਤੋਂ ਉਸ ਚੀਜ਼ ਦੀ ਡਿਮਾਂਡ ਕਰਨ ਲੱਗ ਗਏ ਵੀ ਤੁਸੀਂ ਤਾਂ ਸਾਨੂੰ ਪੈਸੇ ਦਿਓ। ਜਦ ਇੱਦਾਂ ਦੀ ਗੱਲ ਤਾਂ ਹੈ ਨਹੀਂ ਕਿ ਦੇਖੋ, ਟਰੀਟਮੈਂਟ ਜਿਹੜਾ ਕੀਤਾ ਹੈ ਉਸ ਦਾ ਸਬੂਤ ਹੈਗਾ ਤੇ ਉਹਨਾਂ ਦੀ ਜਿਹੜੀ ਬਾਡੀ ਗਰੋਥ ਕਰ ਰਹੀ ਹੈ, ਉਸ ਦੀ ਚੀਜ਼ ਦੀ ਜ਼ਿੰਮੇਵਾਰੀ ਹਸਪੀਟਲ ਦੀ ਥੋੜ੍ਹੀ ਹੈ ਜੀ। ਉਹ ਤਾਂ ਹਰ ਇੱਕ ਦੀ ਬਾਡੀ ਆਪਣੇ ਆਪਣੇ ਤਰੀਕੇ ਨਾਲ ਗਰੋਥ ਕਰਦੀ ਹੈ, ਉਹਦੇ ਵਾਸਤੇ ਟਰੀਟਮੈਂਟ ਕੀਤਾ ਜਾ ਸਕਦਾ।
ਬਲਕਿ ਜਿਹੜੇ ਲੋਕ ਇਕੱਠੇ ਹੋ ਕੇ ਆਉਂਦੇ ਨੇ, ਤੁਹਾਨੂੰ ਕੀ ਲੱਗਦਾ ਤੁਹਾਡੇ ਤੋਂ ਦਿੱਕਤ ਪਰੇਸ਼ਾਨੀ ਖੜੀ ਕਰਦੇ ਨੇ ਜਾਂ ਆਪਣਾ?
ਨਹੀਂ ਸਰ, ਸਾਰੇ ਕਿਤੇ ਹੀ ਹੈ ਜੀ। ਅੱਜ ਦੀ ਡੇਟ ਦੇ ਵਿੱਚ ਲੋਕ ਇਹ ਸੋਚਦੇ ਨੇ ਕਿ ਬੜਾ ਸੌਫਟ ਕਾਰਨਰ ਹੈ ਹਸਪੀਟਲ, ਹਨਾ, ਉੱਥੇ ਜਾਈਏ ਤੇ ਉਹਨਾਂ ਨੂੰ ਡਾਕਟਰ ਬੜੇ ਸੌਫਟ ਹੁੰਦੇ ਨੇ, ਉਹਨਾਂ ਨੂੰ ਦੱਬ ਲਈਏ, ਜਿਹੜਾ ਪੈਸੇ ਦਿੱਤੇ ਨੇ ਉਹਨਾਂ ਤੋਂ ਵਾਪਸ ਮੰਗ ਲਈਏ। ਇਹ ਅੱਜ ਕੱਲ੍ਹ ਲੋਕਾਂ ਨੇ ਆਮ ਟ੍ਰੈਂਡ ਬਣਾ ਰੱਖਿਆ। ਤਾਂ ਮੇਰੀ ਤਾਂ ਇੱਕ ਬੇਨਤੀ ਹੈ ਤੁਹਾਡੇ ਵੀਰਾਂ ਦੇ ਰਾਹੀਂ ਕਿ ਪੰਜਾਬ ਦੀ ਜਨਤਾ ਨੂੰ ਇਹ ਅਪੀਲ ਹੈ ਕਿ ਇਹ ਜਿਹੜਾ ਇਹ ਰਸਤਾ ਅਪਣਾਇਆ ਹੈ ਗਲਤ ਹੈ। ਤੁਸੀਂ ਇੱਕ ਡਾਕਟਰ ਆਪਣਾ ਟਰੀਟਮੈਂਟ ਦਿੰਦਾ ਤਾਂ ਉਸ ਦੇ ਵਿੱਚ 100% ਆਪਣਾ ਦਿੰਦਾ। ਕਦੇ ਵੀ ਕਿਸੇ ਡਾਕਟਰ ਦਾ ਇੱਦਾਂ ਦਾ ਕੋਈ ਨਜ਼ਰੀਆ ਨਹੀਂ ਹੁੰਦਾ ਉਸ ਚੀਜ਼ ਨੂੰ ਲੈ ਕੇ ਕਿ ਮੈਂ ਇਸ ਦਾ ਟਰੀਟਮੈਂਟ ਠੀਕ ਤਰੀਕੇ ਨਾਲ ਨਾ ਕਰਾਂ। ਤਾਂ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਡਾਕਟਰ ਹੀ ਇੱਕ ਰੱਬ ਤੋਂ ਬਾਅਦ ਅੱਗੇ ਹੈਗੇ ਨੇ ਜਿਹੜੇ ਕਿ ਇੱਕ ਲੋਕਾਂ ਦੇ ਦੁੱਖ ਤਕਲੀਫ ਨੂੰ ਦੂਰ ਕਰਦੇ ਨੇ। ਤੇ ਮੇਰੀ ਤਾਂ ਸਾਰਿਆਂ ਦੇ ਅੱਗੇ ਇਹ ਰਿਕੁਐਸਟ ਹੈ ਕਿ ਇਸ ਚੀਜ਼ ਨੂੰ ਸਹੀ ਤਰੀਕੇ ਨਾਲ ਪੋਜ਼ਿਟਿਵ ਵੇ ਨਾਲ ਲਿਆ ਜਾਵੇ।
ਡਾਕਟਰ ਸਾਹਿਬ, ਬੜੀ ਵੱਡੀ ਗਿਣਤੀ ਵਿੱਚ ਪਟਿਆਲਾ ਵੀ ਪ੍ਰਾਈਵੇਟ ਹਸਪਤਾਲ ਹੈਗੇ ਨੇ, ਲਗਾਤਾਰ ਟ੍ਰੀਟਮੈਂਟ ਕਰਦੇ ਆ। ਜੀਵਨ ਹਸਪਤਾਲ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਵੀ ਇੱਥੋਂ ਦੇ ਕੇਸ ਹੀ ਕਿਉਂ ਵਿਗੜਦੇ ਜਾਂ ਇੱਥੋਂ ਦੇ ਲੋਕ ਕਿਉਂ ਬਾਹਰ ਆ ਜਾਂਦੇ ਨੇ?
ਇੱਦਾਂ ਦਾ ਕੁਛ ਨਹੀਂ ਹੈ ਸਰ, ਇੱਦਾਂ ਦਾ ਕੁਛ ਨਹੀਂ ਹੈ, ਕੋਈ ਕੇਸ ਇੱਥੇ ਨਹੀਂ ਵਿਗੜਦੇ। ਲਾਸਟ ਟਾਈਮ ਵੀ ਜਿਹੜੀ ਵੀਡੀਓ ਸੀ ਉਸ ਦੇ ਵਿੱਚ ਸਾਫ਼-ਸਾਫ਼ ਬਲੈਕਮੇਲਿੰਗ ਸੀਗੀ ਉਸ ਫੈਮਿਲੀ ਦੀ ਕਿ ਅਸੀਂ ਪੈਸੇ ਨਹੀਂ ਦੇਣਾ। ਤੇ ਉਹ ਜਦੋਂ ਚਾਰ ਮੀਡੀਆ ਭਰਾ ਆ ਕੇ ਖੜ੍ਹ ਜਾਂਦੇ ਨੇ ਤਾਂ ਹਸਪੀਟਲ ਨੂੰ ਵੀ ਲੱਗਦਾ ਕਿ ਮੇਰੇ ਹਸਪੀਟਲ ਦੀ ਬਦਨਾਮੀ ਹੋਊਗੀ ਯਾਰ, ਤਾਂ ਉਹਦੇ ਕਰਕੇ ਉਹਨਾਂ ਨੇ ਕਹਿਤਾ ਯਾਰ ਤੁਸੀਂ ਇੱਦਾਂ ਹੀ ਚਲੇ ਜਾਓ, ਬਿਨਾਂ ਪੈਸੇ ਨਾ ਦਿਓ। ਤਾਂ ਕਿਤੇ ਕਿਤੇ ਮੈਨੂੰ ਐਂ ਲੱਗਦਾ ਤੁਹਾਡੇ ਮੀਡੀਆ ਭਰਾਵਾਂ ਦਾ ਮਿਸਯੂਜ਼ ਵੀ ਕੀਤਾ ਜਾਂਦਾ ਲੋਕਾਂ ਦੇ ਦੁਆਰਾ। ਜਿਹੜੇ ਲੋਕ, ਜਿਹੜੀ ਕਮਿਊਨਿਟੀ 40-50 ਬੰਦੇ, 30 ਬੰਦੇ ਇਕੱਠੇ ਹੋ ਕੇ ਖੜ੍ਹ ਗਏ, ਤੁਹਾਨੂੰ ਚਾਰ ਬੰਦਿਆਂ ਨੂੰ ਬੁਲਾਇਆ ਤਾਂ ਸਾਡੇ ਉੱਪਰ ਪ੍ਰੈਸ਼ਰ ਬਣਿਆ ਉਸ ਚੀਜ਼ ਦਾ। ਅਸੀਂ ਵੀ ਸੋਚਦੇ ਹਾਂ ਵੀ ਯਾਰ ਚਲੋ ਠੀਕ ਹੈ, ਕਿਉਂ ਆਪਣੀ ਬਦਨਾਮੀ ਕਰਾਉਣੀ ਹੈ, ਇੱਕ ਪੇਸ਼ੈਂਟ ਪੈਸੇ ਨਹੀਂ ਦੇ ਕੇ ਗਿਆ, ਕੋਈ ਗੱਲ ਨਹੀਂ। ਪਰ ਮੇਰੀ ਤਾਂ ਇੱਕ ਬੇਨਤੀ ਹੈ ਤੁਹਾਡੇ ਭਰਾਵਾਂ ਨੂੰ ਵੀ ਤੁਸੀਂ ਵੀ ਇਸ ਚੀਜ਼ ਦੇ ਬਾਰੇ ਥੋੜ੍ਹਾ ਜਿਹਾ ਪੋਜ਼ਿਟਿਵ ਤਰੀਕੇ ਨਾਲ <clears throat> ਦੇਖੋ ਕਿ ਲੋਕ ਕੀ ਕਰ ਰਹੇ ਨੇ। ਲੋਕ ਆਪਣਾ ਫਾਇਦਾ ਲੈਣ ਲਈ ਤੁਹਾਨੂੰ ਮਤਲਬ ਯੂਜ਼ ਕਰ ਰਹੇ ਨੇ।
ਜੋ ਅਸੀਂ ਤੁਹਾਡੇ ਤੋਂ ਵੀ ਇਹੋ ਜਿਹੇ ਅਗਰ ਇੰਸੀਡੈਂਟ ਦੁਬਾਰਾ ਹੁੰਦੇ ਰਹਿੰਦੇ, ਤੁਸੀਂ ਕਿੰਨੀ ਕੁ ਦੇਰ ਆਪਣਾ ਦਿੰਦੇ ਰਹੋਗੇ, ਸਫਾਈ ਦਿੰਦੇ ਰਹੋਗੇ? ਅੱਗੇ ਕੀ ਕਰਨਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ?
ਭਾਜੀ, ਸਫਾਈ ਦੇਣਾ, ਦੇਖੋ ਤੁਸੀਂ ਸਾਡੇ ਤੋਂ ਪੁੱਛ ਰਹੇ ਹੋ, ਤੁਹਾਡਾ ਸਭ ਤੋਂ ਪਹਿਲਾਂ ਤਾਂ thanks. ਅਸੀਂ ਦੱਸ ਰਹੇ ਹਾਂ ਤੁਹਾਨੂੰ, ਤੁਸੀਂ ਸਾਡਾ ਪ੍ਰੂਫ ਦੇਖਿਆ। ਉਹਨਾਂ ਨੇ ਕਿਹਾ ਕਿ ਆਪਰੇਟ ਨਹੀਂ ਹੋਇਆ, ਮੈਂ ਕਹਿ ਰਿਹਾ ਪ੍ਰੋਸੀਜਰ ਹੋਇਆ, ਪ੍ਰੋਸੀਜਰ ਹੋਣ ਤੋਂ ਬਾਅਦ ਬਾਇਓਪਸੀ ਪ੍ਰੂਫ ਪਿਆ ਸਾਹਮਣੇ, ਹੈ ਨਾ। ਤੇ ਜਦੋਂ ਜਦੋਂ ਹੁਣ ਇੱਦਾਂ ਦੀ ਕੋਈ ਗੱਲ ਆਉਂਦੀ ਹੈ, ਤੁਸੀਂ ਲੋਕ ਵੀ ਇੰਨੇ ਜ਼ਿਆਦਾ ਐਕਟਿਵਲੀ ਇਹਨਾਂ ਚੀਜ਼ਾਂ ਦੇ ਵਿੱਚ ਪਾਰਟੀਸਪੇਟ ਕਰ ਰਹੇ ਹੋ, ਤੁਹਾਡਾ ਵੀ ਵਿਜ਼ਡਮ ਚਾਹੀਦਾ ਇਸ ਦੇ ਵਿੱਚ ਵੀ ਅਸੀਂ ਕਿਹੜੀ ਚੀਜ਼ ਨੂੰ ਚਲਾਈਏ, ਕਿਹੜੀ ਚੀਜ਼ ਨੂੰ ਨਾ ਚਲਾਈਏ, ਕਿਹੜੇ ਲੋਕ ਜਿਹੜੇ ਹੈਗੇ ਨੇ ਉਸ ਚੀਜ਼ ਨੂੰ ਤੁਹਾਨੂੰ ਮਿਸਯੂਜ਼ ਕਰ ਰਹੇ ਨੇ, ਇੱਕ ਆਰਗੇਨਾਈਜੇਸ਼ਨ ਨੂੰ ਬਲੈਕਮੇਲ ਕਰ ਰਹੇ ਨੇ। ਇਹ ਚੀਜ਼ਾਂ ਆਪਣੇ ਭਰਾਵਾਂ ਨੂੰ ਹੀ ਆਪਸ 'ਚ ਦੇਖਣੀਆਂ ਪੈਣਗੀਆਂ। ਕਿਸੇ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈਗਾ। ਹਰ ਤਰ੍ਹਾਂ ਦੇ ਲੋਕ ਹੁੰਦੇ ਨੇ ਭਾਜੀ, ਹਰ ਤਰ੍ਹਾਂ ਦੀ ਦੁਨੀਆ ਹੈਗੀ ਹੈ ਜਿਹੜੀ ਬਲੈਕਮੇਲ ਕਰਨ ਵਾਸਤੇ ਤਿਆਰ ਬੈਠੀ ਹੈ, ਆਂਦੀ ਜਾਏ, ਹਨਾ। ਉਸ ਚੀਜ਼ ਨੂੰ ਤੁਹਾਨੂੰ ਮਾਧਿਅਮ ਬਣਾਇਆ ਜਾਂਦਾ, ਮੈਂ ਤਾਂ ਇਹ ਕਹਿਣਾ ਚਾਹ ਰਿਹਾ।
ਇਸ ਨੂੰ ਕੇਸ ਨੂੰ ਕਿਵੇਂ ਹੈਂਡਲ ਕਰੋਗੇ? ਕੁਛ ਸੋਚਿਆ ਕਿਵੇਂ
ਸਰ, ਇਹਦੇ ਵਾਸਤੇ ਬੋਰਡ ਬੈਠਾ ਜੀ, ਸਿਵਲ ਸਰਜਨ ਆਫਿਸ ਹੈ। ਅਗਰ ਅਸੀਂ ਕਿਤੇ ਗਲਤ ਹੈਗੇ ਆ, ਉੱਥੇ ਕੰਪਲੇਂਟ ਕਰਨ, ਅਸੀਂ ਉਸ ਚੀਜ਼ ਨੂੰ ਫੇਸ ਕਰਨ ਲਈ ਰੈਡੀ ਬੈਠੇ।